लेज में है अब सबसे ज्यादा चिप्स, पर सिर्फ आपके लिए।
ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ, ਸਾਡੀ ਭੁੱਲ ਭੁਲਾਵੀਂ। ਰਹੀ ਸਦਾ ਤੂੰ ਸਾਥੋਂ ਦੂਰ ਜਾਵੀਂ। ਅਸੀਂ ਤੇਰੇ ਬਾਲ ਗੋਪਾਲ, ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵਿਹੜੇ ਆਵੀਂ ਬਾਬਾ, ਅਸੀਂ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵਿਹੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਦੇ ਰਹੀਏ, ਆਪਣੀ ਮੌਜ ਮਨਾਈਏ। ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਾਡੇ ਨਾਲ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਦੀਪ ਸਿੰਘ ਜੀ। ਮਤਲਬ ਦੇ ਸਾਥੀ ਸਾਰੇ ਵੇਖ ਲਿਆ ਅਜ਼ਮਾ ਕੇ, ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਚਰਨੀ ਆ ਕੇ। ਮਤਲਬ ਦੇ ਨੇ ਸਾਥੀ ਸਾਰੇ ਵੇਖ ਲਿਆ ਅਜ਼ਮਾ ਕੇ, ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਘਰ ਵਿੱਚ ਆ ਕੇ। ਖੁਸ਼ੀਆਂ ਝੋਲੀ ਦੇ ਵਿੱਚ ਪਾਇਓ ਗਲ ਆਪਣੇ ਨਾਲ ਲਾ ਕੇ, ਭਗਤੀ ਦੇ ਰੰਗ ਆਪਣਾ ਰੰਗ ਚੜਾ ਕੇ। ਦੇ ਤੁਸੀਂ ਸਭ ਦੇ ਤਾਰਣਹਾਰ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਸਿੰਘ ਜੀ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ ਸਾਡੀ ਭੁੱਲ ਭੁਲਾਵੀਂ, ਸਾਡੇ ਅੰਗ ਸੰਗ ਰਹੀਂ ਸਦਾ ਤੂੰ, ਸਾਥੋਂ ਦੂਰ ਨਾ ਜਾਵੀਂ। ਅਸੀਂ ਤੇਰੇ ਬਾਲ ਗੋਪਾਲ ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ ਬਾਬਾ ਜੀ ਕਿਰਪਾ ਕਰੋ। ਸੁਖੀ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ ਤੇ ਨਾ ਪਾਈਏ, ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ, ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਹੱਸਦੇ ਰਹੀਏ, ਆਪਣੀ ਮੌਜ ਮਨਾਈਏ, ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਦਾ ਸਾਡੇ ਨਾਲ ਬਾਬਾ ਜੀ।